ਫਸਲ ਤਾਂ ਵਿਕਣੀ ਨਹੀਂ, ਕਿਸਾਨੀਓ ਹੀ ਖਤਮ ਹੋ ਜਾਣੀ ਆ, ਜੋ FreeTradeAgreement Bharat ਨੇ ਅਮਰੀਕਾ ਨਾਲ ਕਰ ਲਿਆ। ਮੋਦੀ ਨੂੰ ਟਰੰਪ ਕਹਿ ਰਿਹਾ, ਟਰੰਪ ਇਹ ਕਹਿ ਰਿਹਾ ਕਿ 500 ਬਿਲੀਅਨ ਡਾਲਰ ਦਾ ਸਮਾਨ ਜਿਹੜਾ ਉਹ ਅਮਰੀਕਾ ਭਾਰਤ ਦੀ ਮੰਡੀ 'ਚ ਵੇਚੂਗਾ। 6000 ਦੇ ਕੇ ਵੀ ਜੇ ਕੋਈ ਭਾਜਪਾ ਦੇ ਖਿਲਾਫ ਵਿਰੋਧ ਕਰੇ, ਤੁਸੀਂ ਫਿਰ ਮੋਦੀ ਵਾਲਾ 6000 ਲੈਣਾ ਬੰਦ ਕਰ ਦਿਓ, ਜਿਵੇਂ ਮੋਦੀ ਨੇ ਮਤਲਬ ਪੱਲੇਦਾਰੀ ਕਰਕੇ ਕਮਾਏ ਹੁੰਦੇ ਆ। ਇੱਕ ਪਾਸੇ 6000 ਕਿਸਾਨਾਂ ਨੂੰ ਮਿਲ ਰਿਹਾ, ਇੱਕ ਪਾਸੇ ਸਬਸਿਡੀ 'ਚ 60 ਲੱਖ ਤੋਂ 1.75 ਕਰੋੜ ਰੁਪਇਆ ਮਿਲ ਰਿਹਾ। ਪੰਜਾਬ ਦੇ ਵਿੱਚ 8 ਲੱਖ ਹੈਕਟੇਅਰ ਛੋਲਿਆਂ ਦੀ ਖੇਤੀ ਸੀ, ਯਾਨੀ ਕਿ ਲਗਭਗ 20 ਲੱਖ ਕਿੱਲਾ। ਅੱਜ ਛੋਲੇ ਕਿਤੇ ਹੈ? ਪੰਜਾਬ 'ਚ ਇੱਕ ਸਮੇਂ 32 ਲੱਖ ਏਕੜ ਦਾਲਾਂ ਦੀ ਖੇਤੀ ਸੀ, ਦਾਲਾਂ ਅੱਜ ਕਿਤੇ ਹੈ? ਜੇ ਮਜ਼ਦੂਰ ਨੂੰ ਦਿਹਾੜੀ ਨਹੀਂ ਮਿਲਦੀ, ਕਿਸਾਨ ਦੀ ਫਸਲ ਨਹੀਂ ਵਿਕਦੀ, ਦੁਕਾਨਦਾਰ ਕੋਲੇ ਕੌਣ ਆਉਂਦਾ ਹੈਗਾ? ਇਕਨੋਮਿਕ ਕ੍ਰਾਈਸਿਸ ਇਸ ਪੱਧਰ ਤੱਕ ਆ ਕਿ ਇੰਡੀਆ ਦੇ ਵਿੱਚ ਕੱਛੇ, ਬਨੈਣ, ਟੂਥਪੇਸਟ ਤੇ ਸਾਬਣ ਦੀ ਵਿਕਰੀ ਵੀ ਘਟ ਗਈ।
ਦੋਸਤੋ, ਜਿਸ ਤਰ੍ਹਾਂ ਭਾਰਤ ਸਰਕਾਰ ਦੇ ਵੱਲੋਂ FreeTradeAgreement ਦੇ ਉੱਪਰ ਸਾਈਨ ਕੀਤੇ ਗਏ ਨੇ, ਤਾਂ ਉਸ ਤੋਂ ਬਾਅਦ ਲਗਾਤਾਰ, ਵੈਸੇ ਤਾਂ ਪੰਜਾਬ ਦੇ ਵਿੱਚ ਜਦੋਂ ਤੋਂ ਇਹਦੇ ਬਾਰੇ ਚਰਚਾ ਸ਼ੁਰੂ ਹੋਈ ਆ, ਤਾਂ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਨੇ ਇਹਦੇ ਉੱਪਰ ਆਪਣਾ ਪ੍ਰਤੀਕਰਮ ਆ ਜਿਹੜਾ ਉਹ ਦਿਖਾਉਣਾ ਸ਼ੁਰੂ ਕੀਤਾ। ਲਗਾਤਾਰ FreeTradeAgreement ਦਾ ਜਿਹੜਾ ਉਹ ਵਿਰੋਧ ਹੋ ਰਿਹਾ। ਤਾਂ ਅੱਜ ਇਹਦੇ ਬਾਰੇ ਗੱਲਬਾਤ ਕਰਾਂਗੇ। ਤਮਾਮ ਸਵਾਲ ਨੇ FreeTradeAgreement ਨੂੰ ਲੈ ਕੇ ਕਿ ਕੀ ਆਮ ਲੋਕਾਂ ਦੀ ਜ਼ਿੰਦਗੀ ਤੇ ਪ੍ਰਭਾਵ ਪਊਗਾ, ਕੀ ਕਿਸਾਨਾਂ ਦੀਆਂ ਫਸਲਾਂ ਤੇ ਪ੍ਰਭਾਵ ਪਊਗਾ, ਤਾਂ ਸਾਰੀ ਗੱਲਬਾਤ ਕਰਾਂਗੇ। ਮੇਰੇ ਨਾਲ ਬਾਈ ਰਾਜਿੰਦਰ ਸਿੰਘ ਦੀਪ ਸਿੰਘ ਵਾਲਾ ਮੌਜੂਦ ਨੇ, ਜੋ ਕਿ ਕਿਰਤੀ ਕਿਸਾਨ ਯੂਨੀਅਨ ਦੇ ਸੂਬਾ ਜਨਰਲ ਸਕੱਤਰ ਨੇ। ਬਾਈ, ਸਭ ਤੋਂ ਪਹਿਲਾਂ ਸਵਾਗਤ।
ਸ਼ੁਕਰੀਆ ਜੀ।
ਬਾਈ ਜੀ, ਸਭ ਤੋਂ ਪਹਿਲਾਂ ਇਹ ਦੱਸੋ ਕਿ FreeTradeAgreement ਹੈ ਕੀ ਆ ਤੇ ਕੀ ਇਹਦੇ ਨਾਲ ਕਿਸਾਨਾਂ ਦੀਆਂ ਫਸਲਾਂ ਮਹਿੰਗੇ ਭਾਅ ਵਿਕਣਗੀਆਂ ਜਾਂ ਸਸਤੇ ਭਾਅ ਵਿਕਣਗੀਆਂ?
ਦੇਖੋ, ਕਿਸਾਨ ਹੀ ਵਿਕ ਜਾਣੇ ਆ ਫਸਲ ਤਾਂ ਵਿਕਣੀ ਨਹੀਂ, ਕਿਸਾਨੀਓ ਹੀ ਖਤਮ ਹੋ ਜਾਣੀ ਆ, ਜੋ FreeTradeAgreement Bharat ਨੇ ਅਮਰੀਕਾ ਨਾਲ ਕਰ ਲਿਆ।
ਜੀ। ਜੀ।
FreeTradeAgreement ਦਾ ਮਤਲਬ ਹੈਗਾ ਕਿ ਟੈਰਿਫ ਜਿਹੜਾ ਸਰਕਾਰ ਲਾਉਂਦੀ ਆ, ਦੂਜੇ ਮੁਲਕ ਤੋਂ ਜਿਹੜਾ ਸਮਾਨ ਆਉਂਦਾ ਉਹਨੂੰ ਟੈਕਸ ਲਾਉਂਦੇ, ਉਹਨੂੰ ਟੈਰਿਫ ਕਹਿੰਦੇ ਆ।
ਜੀ।
ਮੋਦੀ ਸਰਕਾਰ, ਭਾਰਤ ਸਰਕਾਰ ਤੇ 50% ਟੈਰਿਫ ਲਾਇਆ ਟਰੰਪ ਨੇ, ਤਾਂ ਕਿ ਇੱਧਰ ਦਾ ਸਮਾਨ ਉਹਦੀ ਮਾਰਕੀਟ 'ਚ ਮਹਿੰਗਾ ਵਿਕੇ, ਇਹਨਾਂ ਤੇ ਦਬਾਅ ਪਾਉਣ ਵਾਸਤੇ ਵੀ ਇੱਧਰ ਦੇ ਜਿਹੜਾ ਟੈਕਸਟਾਈਲ ਇੰਡਸਟਰੀ ਆ ਜਾਂ ਹੋਰ ਚੀਜ਼ਾਂ ਉਧਰ ਵਿਕਦੇ, ਉਹਨਾਂ ਨੂੰ ਘਾਟਾ ਪਵੇ।
ਜੀ, ਜੀ।
ਤੇ ਇਹ ਕਿਹਾ ਵੀ ਮੇਰੇ ਨਾਲ ਜਿਹੜੀ ਟ੍ਰੇਡ ਡੀਲ ਕਰੋ ਤਾਂ ਜਿਹੜਾ ਟੈਰਿਫ ਘੱਟ ਕਰੂਗਾ।
ਜੀ।
ਉਹ 2 ਫਰਵਰੀ ਨੂੰ ਮੋਦੀ ਨੇ ਕਹਤਾ ਕਿ ਟ੍ਰੇਡ ਡੀਲ ਹੋਊਗੀ, ਔਰ ਉਸ ਟ੍ਰੇਡ ਡੀਲ ਦੇ ਵਿੱਚ ਕੀ ਆ ਕਿ ਬਾਹਰੋਂ ਸਸਤਾ ਅਨਾਜ, ਫਲ, ਸਬਜ਼ੀਆਂ ਭਾਰਤ ਦੀ ਮੰਡੀ 'ਚ ਆਉਣਗੀਆਂ, ਜਿਹਦੇ ਨਾਲ ਇੱਧਰ ਦੀ ਕਿਸਾਨੀ ਦੀ ਯਾਨੀ ਕਿ ਪੂਰੀ ਤਬਾਹੀ ਦੇ ਉੱਪਰ, ਯਾਨੀ ਕਿ ਮੌਤ ਦੇ ਵਾਰੰਟਾਂ ਦੇ ਉੱਪਰ ਸਾਈਨ ਜਿਹੜੇ ਆ ਮੋਦੀ ਸਰਕਾਰ ਨੇ ਕਰਤੇ ਆ।
ਮੋਦੀ ਨੂੰ ਟਰੰਪ ਕਹਿ ਰਿਹਾ, ਟਰੰਪ ਇਹ ਕਹਿ ਰਿਹਾ ਕਿ 500 ਬਿਲੀਅਨ ਡਾਲਰ ਦਾ ਸਮਾਨ ਜਿਹੜਾ ਉਹ ਅਮਰੀਕਾ ਭਾਰਤ ਦੀ ਮੰਡੀ 'ਚ ਵੇਚੂਗਾ।
ਜੀ।
ਜੇ ਅੱਜ ਭਾਰਤ ਤੇ ਅਮਰੀਕਾ ਦਾ ਟ੍ਰੇਡ ਲਗਭਗ 125 ਬਿਲੀਅਨ ਡਾਲਰ ਦਾ, ਉਹ 500 ਬਿਲੀਅਨ ਡਾਲਰ ਦਾ ਸਮਾਨ ਖਰੀਦੂਗਾ, ਤੇ ਇਹਦਾ ਮਤਲਬ ਕਿ ਇੱਧਰਲੇ ਕਿਸੇ ਕਿਸਾਨ ਤੋਂ ਦੁੱਧ, ਅਨਾਜ, ਫਲ, ਸਬਜ਼ੀ ਤਾਂ ਫਿਰ ਇੱਕ ਚਵਾਨੀ ਦਾ ਵੀ ਨਹੀਂ ਖਰੀਦਿਆ ਜਾਣਾ। ਸਾਰਾ ਕੁਝ ਫਿਰ ਅਮਰੀਕਾ ਦਾ ਹੀ ਇੱਧਰ ਜਿਹੜਾ ਵਿਕੂਗਾ ਤੇ ਇਹ ਇੱਥੋਂ ਦੀ ਕਿਸਾਨੀ ਨੂੰ ਪੂਰੀ ਤਰ੍ਹਾਂ ਤਬਾਹ ਜਿਹੜਾ ਹੈਗਾ ਉਹ ਕਰ ਦੂਗਾ। ਪਹਿਲਾਂ ਅਸੀਂ ਲੰਮੇ ਸਮੇਂ ਤੋਂ ਪ੍ਰਚਾਰ ਕਰ ਰਹੇ ਕਿ ਇਹ ਹੋ ਜਾਣਾ, ਇਹ ਹੁਣ ਹੋ ਗਿਆ। ਤੇ ਭਾਰਤ ਸਰਕਾਰ ਉਹ ਡਾਕੂਮੈਂਟ ਨਹੀਂ ਸਾਹਮਣੇ ਲੈ ਕੇ ਆ ਰਹੀ ਸੀ। ਲਗਾਤਾਰ ਮੰਗ ਕਰ ਰਹੇ ਹਾਂ ਕਿ ਉਹ ਡਾਕੂਮੈਂਟ ਸਾਹਮਣੇ ਲੈ ਕੇ ਆਓ, ਪਤਾ ਲੱਗੇ ਕਿ ਫ੍ਰੀ ਟ੍ਰੇਡ ਐਗਰੀਮੈਂਟ 'ਚ ਹੋਇਆ ਕੀ ਆ।
ਜੀ।
ਭਾਰਤ ਸਰਕਾਰ ਕਹੀ ਅਸੀਂ ਕਿਸਾਨਾਂ ਤੇ ਡੇਅਰੀ ਵਾਲਿਆਂ ਦੇ ਹਿੱਤ ਸੁਰੱਖਿਅਤ ਕਰਤੇ। ਅਮਰੀਕਾ ਦੀ ਵਾਈਟ ਹਾਊਸ ਦੀ ਸੈਕਟਰੀ, ਅਮਰੀਕਾ ਦੀ ਐਗਰੀਕਲਚਰ ਸੈਕਟਰੀ, ਉਹ ਕਹਿ ਰਹੇ ਕਿ ਸਾਡੇ ਕਿਸਾਨਾਂ ਦਾ ਫਾਇਦਾ ਬਹੁਤ ਹੋਣਾ, ਸਾਡਾ ਸਮਾਨ ਅਮਰੀਕਾ 'ਚ ਬਹੁਤ ਜਿਹੜਾ ਹੈਗਾ ਭਾਰਤ 'ਚ ਵਿਕਣਾ ਹੈਗਾ। ਤੋਂ ਇਸ ਕਰਕੇ ਭਾਰਤ ਸਰਕਾਰ ਜਿਹੜੀ ਗੱਲ ਸਪਸ਼ਟ ਨਹੀਂ ਕਰ ਰਹੀ, ਡੀਲ ਹੋ ਗਈ ਆ ਪਰ ਉਹ ਦਸਤਾਵੇਜ਼ ਸਾਹਮਣੇ ਨਹੀਂ ਲੈ ਕੇ ਆ ਰਹੀ। ਹੁਣ ਕਹਿੰਦੀ 15 ਮਾਰਚ ਨੂੰ ਉਹ ਦਸਤਾਵੇਜ਼ ਜਿਹੜੇ ਆ ਸਾਈਨ ਹੋਣਗੇ। ਤੇ ਫਿਰ ਕਿਸ ਗੱਲ ਦੀ ਖੁਸ਼ੀ ਮਨਾ ਰਹੇ ਹੈਗੇ? ਜੇ ਤੁਸੀਂ ਕਹਿੰਦੇ ਕਿ ਅਸੀਂ ਡੇਅਰੀ ਨੂੰ ਵੀ ਬਚਾ ਲਿਆ, ਖੇਤੀ ਨੂੰ ਵੀ ਬਚਾ ਲਿਆ, ਠੀਕ ਹੈ, ਇਹ ਲਗਾਤਾਰ ਝੂਠ ਬੋਲ ਰਿਹਾ। ਮੋਦੀ ਨੇ ਇਹ ਵੀ ਕਿਹਾ ਸੀ ਕਿਸਾਨਾਂ ਦੇ ਹਿੱਤ 'ਚ ਸਮਝੌਤਾ ਨਹੀਂ ਕਰੂੰਗਾ ਤੇ 15 ਅਗਸਤ ਨੂੰ ਕਿਹਾ ਸੀ ਲਾਲ ਕਿਲੇ ਤੋਂ, ਤੇ 19 ਅਗਸਤ ਨੂੰ ਕਪਾਹ ਨੂੰ ਟੈਰਿਫ ਫ੍ਰੀ ਕਰਤਾ ਤੇ ਭਾਰਤ ਦੇ ਵਿੱਚ 1100 ਰੁਪਈਆ ਕਪਾਹ ਦਾ ਰੇਟ ਡਿੱਗ ਗਿਆ। ਇਧਰ ਦੀ ਕਿਸਾਨੀ ਦੀ ਨਰਮਾ ਕਪਾਹ ਖਰੀਦਣ ਦੀ ਬਜਾਏ ਟੈਕਸਟਾਈਲ ਇੰਡਸਟਰੀ ਨੇ ਬਾਹਰੋਂ ਜਿਹੜੀ ਕਪਾਹ ਆਉਣੀ ਸੀ ਉਹ ਵੱਡੇ ਰੂਪ 'ਚ ਖਰੀਦ ਲਈ ਤੇ ਹਿੰਦੁਸਤਾਨ ਦੇ 10 ਕਰੋੜ ਤੋਂ ਉੱਪਰ ਜਿਹੜੇ ਕਿਸਾਨ ਕਪਾਹ ਨਰਮੇ ਦੀ ਖੇਤੀ ਕਰਦੇ ਆ, ਉਹਨਾਂ ਦੀ ਬਰਬਾਦੀ ਦਾ ਰਾਹ ਜਿਹੜਾ ਸੀ ਉਹ ਖੋਲਤਾ। ਗੰਨੇ ਤੋਂ ਬਾਅਦ ਦੂਜੀ ਸਭ ਤੋਂ ਵੱਡੀ ਕਮਰਸ਼ੀਅਲ ਕ੍ਰੌਪ ਜਿਹੜੀ ਹੈਗੀ ਆ ਉਹ ਨਰਮਾ ਕਪਾਹ ਸੀ, ਜਿਹੜੀ ਕਿ ਇਹਨਾਂ ਨੇ ਬਾਹਰੋਂ ਉਹਨੂੰ ਟ੍ਰੇਡ ਡੀਲ ਦੇ ਮਤਲਬ ਟੈਰਿਫ ਜਿਹੜਾ ਸੀ ਉਹ ਮੁਕਤ ਕਰਤਾ।
ਜੀ।
ਸੇਬ ਬਾਹਰੋਂ ਆਉਣਾ, ਜੰਮੂ ਕਸ਼ਮੀਰ ਤੇ ਹਿਮਾਚਲ ਦਾ ਸੇਬ ਪੈਦਾ ਕਰਨ ਵਾਲਾ ਕਿਸਾਨ ਬਰਬਾਦ। ਦਾਲ ਤਾਂ ਬਾਹਰੋਂ ਆ ਹੀ ਰਹੀ ਆ, ਖੁਰਾਕੀ ਤੇਲ ਬਾਹਰੋਂ ਆ ਹੀ ਰਹੇ ਹੈਗੇ ਆ। ਯਾਨੀ ਕਿ ਕਿਸਾਨੀ ਦਾ ਅੰਗ ਅੰਗ ਕੱਟ ਰਹੇ ਸੀ ਤੇ ਹੁਣ ਕਿਸਾਨੀ ਨੂੰ ਸਾਰੀ ਨੂੰ ਇੱਕੋ ਬੱਕੇ ਖਤਮ ਕਰਨ ਦੀ ਗੱਲ ਇਹਨਾਂ ਨੇ ਜਿਹੜੀ ਹੈਗੀ ਆ ਉਹ ਕਰਤੀ ਆ। ਤੇ ਇਹ ਟ੍ਰੇਡ ਡੀਲ 'ਚ ਸਾਡਾ ਨੁਕਸਾਨ ਕਿਵੇਂ ਹੋਣਾ, ਕਿਉਂ ਹੋਣਾ? ਮੋਦੀ ਸਰਕਾਰ ਕਿਸਾਨਾਂ ਦੀ ਇਹੋ ਜਿਹੀ ਸਨਮਾਨ ਨਿਧੀ ਯੋਜਨਾ ਕਿਸਾਨਾਂ ਨੂੰ ਬਹੁਤ ਸਾਰੇ, ਸਾਰਿਆਂ ਨੂੰ ਨਹੀਂ, 6000 ਰੁਪਈਆ ਸਾਲ ਦਾ ਦਿੰਦਾ, ਜਿਹਨੂੰ ਲੋਕੀ ਕਹਿੰਦੇ ਕਿ ਮੋਦੀ ਵਾਲਾ 6000।
ਜੀ।
ਤੇ ਅਮਰੀਕਾ ਦੇ ਕਿਸਾਨ ਨੂੰ ਐਵਰੇਜ ਸਾਡੀ ਕਰੰਸੀ 'ਚ 60 ਲੱਖ ਤੋਂ ਲੈ ਕੇ 1.75 ਕਰੋੜ ਤੱਕ ਇੱਕ ਸਾਲ 'ਚ ਸਬਸਿਡੀ ਮਿਲਦੀ ਹੈ।
ਜੀ, 6,500 ਹੀ ਮਿਲਦੀ ਹੈ।
6000 ਦੇ ਕੇ ਵੀ ਜੇ ਕੋਈ ਭਾਜਪਾ ਦੇ ਖਿਲਾਫ ਵਿਰੋਧ ਕਰੇ, ਤੁਸੀਂ ਫਿਰ ਮੋਦੀ ਵਾਲਾ 6000 ਲੈਣਾ ਬੰਦ ਕਰ ਦਿਓ, ਜਿਵੇਂ ਮੋਦੀ ਨੇ ਮਤਲਬ ਪੱਲੇਦਾਰੀ ਕਰਕੇ ਕਮਾਏ ਹੁੰਦੇ ਆ।
ਇੱਕ ਪਾਸੇ 6000 ਕਿਸਾਨਾਂ ਨੂੰ ਮਿਲ ਰਿਹਾ, ਇੱਕ ਪਾਸੇ ਸਬਸਿਡੀ 'ਚ 60 ਲੱਖ ਤੋਂ 1.75 ਕਰੋੜ ਰੁਪਇਆ ਮਿਲ ਰਿਹਾ। ਇੱਕ ਪਾਸੇ ਸੈਂਕੜੇ ਹਜ਼ਾਰਾਂ ਕਿੱਲਿਆਂ ਦੇ ਮਾਲਕ ਵੱਡੇ ਫਾਰਮ ਨੇ, ਵੱਡੇ ਫਾਰਮ, ਵੱਡੇ ਮਤਲਬ ਜਿਹੜੀ ਫਾਰਮਰ ਲੌਬੀ ਉੱਥੋਂ ਦੀ।
ਜੀ।
ਹੁਣ ਬਿਲ ਗੇਟਸ ਕੋਲੇ 4 ਲੱਖ ਕਿੱਲੇ ਤੋਂ ਉੱਪਰ ਜ਼ਮੀਨ ਕਹੀ ਜਾਂਦੀ ਹੈਗੀ ਆ। ਸਾਡੇ ਇੱਥੇ ਐਵਰੇਜ 1.1 ਹੈਕਟੇਅਰ ਜ਼ਮੀਨ ਹੈ, ਯਾਨੀ ਕਿ ਐਵਰੇਜ 2.75 ਕਿੱਲੇ ਨੇ ਜ਼ਮੀਨ। ਯਾਨੀ ਕਿ ਇਹ ਲੱਖਾਂ ਏਕੜ ਜ਼ਮੀਨ ਦਾ ਮਾਲਕ ਤੇ ਇੱਕ ਪਾਸੇ 2.75 ਕਿੱਲੇ ਐਵਰੇਜ ਜ਼ਮੀਨ ਦਾ ਮਾਲਕ, ਇਹ ਇੱਕ ਭਲਵਾਨ ਤੇ ਬੱਚੇ ਦੀ ਕੁਸ਼ਤੀ ਕਰਾਉਣ ਵਾਲੀ ਗੱਲ ਆ। ਸਬਸਿਡੀਆਂ ਦਾ ਕੋਈ ਮੇਲ ਜੋੜ ਨਹੀਂ, ਲੈਂਡ ਹੋਲਡਿੰਗ ਦਾ ਕੋਈ ਮੇਲ ਜੋਲ ਨਹੀਂ, ਤੇ ਫਿਰ ਉਹਨਾਂ ਨੇ ਸਸਤਾ ਅਨਾਜ, ਸਸਤੇ ਫਲ ਸਬਜ਼ੀਆਂ ਇੱਧਰੋਂ ਲਿਆਉਣੇ ਆ, ਤੇ ਇਹਨੇ ਸਾਡੀ ਕਿਸਾਨੀ ਨੂੰ ਪੂਰੀ ਤਰ੍ਹਾਂ ਜਿਹੜਾ ਹੈਗਾ ਬਰਬਾਦ ਉਹ ਕਰ ਦੇਣਾ ਹੈਗਾ। ਜਿਸ ਕਰਕੇ ਭਾਰਤ ਦੀ ਕਿਸਾਨੀ ਦਾ ਸਾਮਰਾਜੀਆਂ ਦੇ ਨਾਲ ਸਿੱਧਾ ਪੇਚਾ ਜਿਹੜਾ ਹੈਗਾ ਉਹ ਪੈ ਗਿਆ। ਸਾਮਰਾਜਵਾਦ ਸਮਝਣਾ ਪੈਣਾ ਕੀ ਹੁੰਦਾ, ਲੁੱਟ ਕਿਵੇਂ ਕਰਦਾ, ਤੇ ਭਗਤ ਸਿੰਘ ਦਾ ਸਾਮਰਾਜਵਾਦ ਮੁਰਦਾਬਾਦ ਦਾ ਨਾਰਾ ਬੁਲੰਦ ਕਰਨਾ ਪੈਣਾ। ਇਹ ਹਾਲਾਤ ਕਿਸਾਨੀ ਦੇ ਸਾਹਮਣੇ ਅੱਜ ਬਣਾ ਤੇ ਇਹਨਾਂ ਨੇ।
ਬਾਈ ਜੀ, ਇਸ FreeTradeAgreement ਦੇ ਨਾਲ ਇੱਕ ਤਾਂ ਇਹ ਦੱਸੋ ਕਿ MSP ਤੇ ਕੀ ਪ੍ਰਭਾਵ ਪੈਣਾ, ਕਿਉਂਕਿ ਹਮੇਸ਼ਾ ਮੰਗ MSP ਦੀ ਪੰਜਾਬ ਦੇ ਵਿੱਚ ਉੱਠਦੀ ਰਹੀ ਹੈ ਕਿ ਫਸਲਾਂ ਤੇ MSP ਮਿਲਣੀ ਚਾਹੀਦੀ ਹੈ। ਜੇਕਰ FreeTradeAgreement ਹੋ ਗਿਆ ਜਿਵੇਂ ਤੁਸੀਂ ਕਹਿ ਰਹੇ ਹੋ, ਤਾਂ MSP ਤੇ ਕੀ ਪ੍ਰਭਾਵ ਪੈਣਾ?
ਦੇਖੋ, ਪਹਿਲੀ ਤਾਂ ਗੱਲ ਕਿ 94% ਜਿਹੜੀ ਖਰੀਦ ਆ ਉਹ ਪ੍ਰਾਈਵੇਟ ਹੁੰਦੀ ਹੈ। ਸਿਰਫ 6% ਮੁਲਕ 'ਚ ਅਨਾਜ ਉਹ MSP ਤਹਿਤ ਖਰੀਦਿਆ ਜਾਂਦਾ, ਉਹ ਵੀ ਪੰਜਾਬ ਤੇ ਹਰਿਆਣੇ ਦੇ ਵਿੱਚ।
ਜੀ।
ਉਹ ਵੀ ਨਿਯਮ ਨਹੀਂ ਹੈਗਾ, ਕੈਬਨਿਟ ਦਾ ਇੱਕ ਆਰਡਰ ਆ, ਉਹ ਜਿੱਧਰ ਮਰਜ਼ੀ ਉਹ ਵਾਪਸ ਉਹ ਲੈ ਸਕਦੇ ਹੈਗੇ ਆ।
ਜੀ।
ਤੋ ਹੁਣ ਪਿਛਲੀ ਵਾਰੀ ਫਰਵਰੀ ਦੇ ਵਿੱਚ ਜਿਹੜੀ ਅਮਰੀਕਾ ਨੇ ਯੂਰਪੀਅਨ ਯੂਨੀਅਨ ਨੂੰ ਕਣਕ ਵੇਚੀ ਆ, ਉਹ ਸਾਡੇ ਕਰੰਸੀ 'ਚ 2150 ਰੁਪਏ ਬਣਦੀ ਸੀ, ਸਾਡੇ ਇੱਥੇ 2425 ਰੁਪਏ MSP ਸੀਗਾ ਕਣਕ ਦਾ। ਤੇ ਜੇ ਅੱਜ ਕਣਕ ਤੋਂ ਸਾਡੇ ਤੋਂ 400-500 ਰੁਪਏ ਸਸਤੀ ਕਣਕ ਆ, ਜਿਹੜੀ MSP ਦਾ ਰੇਟ ਉਹ ਇੱਧਰ ਆਏਗੀ, ਤਾਂ ਯਕੀਨਨ ਤੌਰ ਤੇ ਕਿਸਾਨੀ ਜਿਹੜੀ ਹੈਗੀ ਆ ਉਹ ਤਬਾਹ ਹੋਏਗੀ। 7 ਕਰੋੜ ਲੋਕ ਸਾਡੇ ਡੇਅਰੀ ਸੈਕਟਰ 'ਚ ਲੱਗੇ ਹੋਏ ਆ। ਕਿਸੇ ਮਜ਼ਦੂਰ ਨੇ ਇੱਕ ਅੱਧੀ ਮੱਝ ਰੱਖੀ, ਗਾਂ ਰੱਖੀ ਹੋਈ ਆ, ਕਿਸੇ ਕਿਸਾਨ ਨੇ 4 ਪਸ਼ੂ ਰੱਖੇ ਹੋਏ ਆ, ਉਹ ਦੁੱਧ ਵੇਚ ਕੇ ਆਪਦਾ ਗੁਜ਼ਾਰਾ ਕਰਦੇ ਆ। ਤੇ ਜੇ ਬਾਹਰੋਂ ਸਸਤਾ ਦੁੱਧ ਆਉਣਾ, ਉਹਨਾਂ ਨੇ ਤਬਾਹ ਹੋਣਾ। ਇਹਨੇ ਪੂਰੀ ਦੀ ਪੂਰੀ ਪੇਂਡੂ ਆਰਥਿਕਤਾ ਨੂੰ ਜਿਹੜਾ ਹੈਗਾ ਉਹ ਬੁਰੀ ਤਰ੍ਹਾਂ ਤਬਾਹ ਜਿਹੜਾ ਹੈਗਾ ਉਹ ਕਰ ਦੇਣਾ ਹੈ।
ਬਾਈ, ਕਿਹੜੀਆਂ-ਕਿਹੜੀਆਂ ਫਸਲਾਂ ਇਹਦੇ ਤੋਂ ਬਾਹਰ ਹੋ ਸਕਦੀਆਂ ਤੁਹਾਡੇ ਮੁਤਾਬਕ, ਵੀ ਕਿਹੜੀਆਂ-ਕਿਹੜੀਆਂ ਫਸਲਾਂ ਇਹ ਚੋਂ ਬਾਹਰ ਹੋ ਜਾਣਗੀਆਂ FreeTradeAgreement ਦੇ ਵਿੱਚੋਂ?
ਦੇਖੋ, ਜਦੋਂ ਹਰੇ ਇਨਕਲਾਬ ਦਾ ਖੇਤੀ ਮਾਡਲ ਆਇਆ, ਬਹੁਤ ਸਾਰੇ ਲੋਕਾਂ ਨੂੰ ਲੱਗਦਾ ਕਿ ਕਾਰਪੋਰੇਟ ਹੁਣ ਖੇਤੀ 'ਚ ਆਇਆ। ਹੁਣ ਤਾਂ ਕਾਰਪੋਰੇਟ ਕਿਸਾਨੀ ਨੂੰ ਖਤਮ ਕਰਨ ਆ ਰਿਹਾ। ਕਾਰਪੋਰੇਟ ਤਾਂ ਹਰੇ ਇਨਕਲਾਬ ਦੇ ਖੇਤੀ ਮਾਡਲ ਦੇ ਨਾਲ ਹੀ ਕਿਸਾਨੀ ਖੇਤੀ 'ਚ ਵੜ ਗਿਆ।
ਜੀ।
ਪੰਜਾਬ ਦੇ ਵਿੱਚ 8 ਲੱਖ ਹੈਕਟੇਅਰ ਛੋਲਿਆਂ ਦੀ ਖੇਤੀ ਸੀ, ਯਾਨੀ ਕਿ ਲਗਭਗ 20 ਲੱਖ ਕਿੱਲਾ।
ਜੀ।
ਅੱਜ ਛੋਲੇ ਕਿਤੇ ਹੈ? ਪੰਜਾਬ 'ਚ ਇੱਕ ਸਮੇਂ 32 ਲੱਖ ਏਕੜ ਦਾਲਾਂ ਦੀ ਖੇਤੀ ਸੀ, ਦਾਲਾਂ ਅੱਜ ਕਿਤੇ ਹੈ? ਆਹ ਸਾਰਾ ਪੱਛਮੀ ਆਪਣਾ ਮਾਲਵਾ, ਇੱਥੇ ਕਮਾਦ ਸੀ, ਗੰਨਾ ਕਿਤੇ ਹੈ? ਸ਼ੂਗਰ ਮਿੱਲਾਂ ਬੰਦ ਆ ਸਾਰੀਆਂ। ਠੀਕ ਆ, ਖੁਰਾਕੀ ਤੇਲ, ਸੂਰਜਮੁਖੀ ਪੰਜਾਬ ਦੇ 'ਚ 1 ਲੱਖ ਹੈਕਟੇਅਰ ਸੀ, ਅੱਜ ਕਿਤੇ ਦਿਖਦਾ?
ਮੂੰਗਫਲੀ ਮਾਲਵੇ 'ਚ ਹੁੰਦੀ ਸੀਗੀ, ਵਧੀਆ ਹੁੰਦੀ ਸੀ, ਮੂੰਗਫਲੀ ਨਹੀਂ ਪੰਜਾਬ 'ਚ ਖਾਣ ਜੋਗੀ ਨਹੀਂ, ਮੂੰਗਫਲੀ ਬਾਹਰੋਂ ਆ ਰਹੀ ਆ। ਠੀਕ ਹੈ। ਸੇਬ ਕਸ਼ਮੀਰ ਤੇ ਹਿਮਾਚਲ ਦਾ, ਉਹ ਬਾਹਰੋਂ ਆਉਣਾ, ਸੇਬ ਖਤਮ ਹੋਣਾ। ਠੀਕ ਹੈ। ਦੁੱਧ ਬਾਹਰੋਂ ਆਉਣਾ, ਸਾਡੇ ਪਸ਼ੂ ਪਾਲਣ ਵਾਲੇ ਕਿਸਾਨ ਮਜ਼ਦੂਰ ਖਤਮ ਹੋਣੇ ਆ। ਤੇ ਜੇ ਅਨਾਜ ਬਾਹਰੋਂ ਆਉਣਾ, ਸਮੁੱਚੀ ਕਿਸਾਨੀ ਨੇ ਖਤਮ ਹੋਣਾ। ਤੋ ਉਹ ਜਿਵੇਂ ਪਹਿਲਾਂ ਕਿਹਾ ਵੀ ਇੱਕ ਇੱਕ ਅੰਗ ਕਿਸਾਨੀ ਦਾ ਕੱਟਦੇ ਗਏ ਆ, ਤੇ ਹੁਣ ਜਿਹੜਾ ਮਤਲਬ ਧੜ ਬਚਿਆ, ਉਹ ਧੜ ਨੂੰ ਇੱਕੋ ਵਾਰੀ ਮਾਰਨ ਦੀ ਕੋਸ਼ਿਸ਼ ਉਹਨਾਂ ਨੇ FreeTradeAgreement ਰਾਹੀਂ ਉਹ ਕਰ ਦਿੱਤੀ ਹੈਗੀ।
ਲਾਸਟ ਸਵਾਲ ਬਾਈ ਜੀ, ਆਮ ਲੋਕਾਂ ਤੇ, ਦੁਕਾਨਦਾਰਾਂ ਤੇ, ਮਜ਼ਦੂਰਾਂ ਤੇ, ਜਿਹੜੇ ਰੇਹੜੀ ਫੜੀ ਵਾਲੇ ਲੋਕ ਆ, ਉਹਨਾਂ ਤੇ ਕੀ ਪ੍ਰਭਾਵ ਜਾਊਗਾ ਇਹਦਾ?
ਦੇਖੋ, ਜੇ ਲੋਕਾਂ ਦੀ ਜੇਬ 'ਚ ਪੈਸੇ ਨਹੀਂ ਹੋਣਗੇ ਤਾਂ ਖਰੀਦ ਸ਼ਕਤੀ ਨਹੀਂ ਹੋਏਗੀ ਨਾ। ਜੇ ਰੁਜ਼ਗਾਰ ਪੈਦਾ ਹੋਊਗਾ, ਕਿਸਾਨ ਕੋਲੇ ਪੈਸੇ ਹੋਣਗੇ। ਹੁਣ ਮੰਨ ਲਓ ਜਦੋਂ ਕਿਤੇ ਫਸਲ ਮਾੜੀ ਨਿਕਲ ਜੇ ਤੇ ਬਾਜ਼ਾਰ 'ਚ ਤਾਂ ਰੌਣਕ ਹੀ ਨਹੀਂ ਹੁੰਦੀਗੀ। ਪਿੰਡ ਦਾ ਦੁਕਾਨਦਾਰ, ਜੇ ਮਜ਼ਦੂਰ ਨੂੰ ਦਿਹਾੜੀ ਨਹੀਂ ਮਿਲਦੀ, ਕਿਸਾਨ ਦੀ ਫਸਲ ਨਹੀਂ ਵਿਕਦੀ, ਦੁਕਾਨਦਾਰ ਕੋਲੇ ਕੌਣ ਆਉਂਦਾ ਹੈਗਾ? ਇਕਨੋਮਿਕ ਕ੍ਰਾਈਸਿਸ ਇਸ ਪੱਧਰ ਤੱਕ ਆ ਕਿ ਇੰਡੀਆ ਦੇ ਵਿੱਚ ਕੱਛੇ, ਬਨੈਣ, ਟੂਥਪੇਸਟ ਤੇ ਸਾਬਣ ਦੀ ਵਿਕਰੀ ਵੀ ਘਟ ਗਈ। ਜਦੋਂ ਮੰਦੀ ਹੁੰਦੀ, ਅਗਲਾ ਕਹਿੰਦਾ ਯਾਰ ਗੱਡੀ ਨਾ ਲਓ, ਨਵਾਂ ਘਰ ਨਾ ਲਓ। ਪਰ ਜੇ ਕੱਛੇ ਬਨੈਣਾਂ ਦੀਆਂ ਵਿਕਰੀਆਂ ਵੀ ਘਟ ਗਈਆਂ, ਟੂਥਪੇਸਟ ਸਾਬਣ ਦੀ ਵਿਕਰੀ ਵੀ ਘਟ ਗਈ, ਤੇ ਮੰਦੀ ਕਿਸ ਪੱਧਰ ਤੱਕ ਆ? ਦੁਕਾਨਦਾਰਾਂ ਦੀ ਗੱਲ ਕਰੋ, ਜਿਵੇਂ ਉਹ ਵੱਡੇ ਫਾਰਮਰ ਇੱਧਰ ਆ ਰਹੇ ਆ, ਐਵੇਂ ਵੱਡੇ ਮਾਲਸ ਆ ਰਹੇ ਹੈਗੇ ਆ। 40 ਤੋਂ 50% ਦੁਕਾਨਦਾਰਾਂ ਦੀ ਵਿਕਰੀ ਘਟ ਗਈ, ਆਨਲਾਈਨ ਸ਼ਾਪਿੰਗ ਹੋ ਰਹੀ ਆ। ਵੱਡੇ ਮਾਲ ਖੁੱਲ ਗਏ ਆ। ਜਿਹੜਾ ਅਮਰੀਕਾ ਦੇ ਇੱਕ ਰਾਸ਼ਟਰਪਤੀ ਨੇ ਕਿਹਾ ਸੀ ਕਿ "Get big or get out", ਵੱਡੇ ਬਣ ਜਾਓ ਜਾਂ ਦਫਾ ਹੋ ਜਾਓ। ਇਸ ਕਰਕੇ ਹਜ਼ਾਰਾਂ ਕਿੱਲਿਆਂ ਵਾਲੇ ਖੇਤੀ, ਵੱਡੇ ਮਾਲ, ਠੀਕ ਹੈ, ਤੇ ਲੇਬਰ ਕੋਡ ਲੈਣ ਦੇ, ਠੀਕ ਹੈ, ਜਿਹੜੀਆਂ 500-400 ਜਿੱਥੇ ਮਜ਼ਦੂਰ ਕੰਮ ਕਰਦਾ, ਉਹਨਾਂ ਨੂੰ ਹੜਤਾਲ ਕਰਨ ਦਾ ਹੱਕ ਹੀ ਨਹੀਂ। ਠੀਕ ਹੈ, ਉਹਨਾਂ ਨੂੰ ਆਪਣਾ ਜੇ ਉਹ ਕੰਮ ਕਰਾ ਲਿਆ, ਮਾਲਕ ਨੇ ਪੈਸੇ ਨਹੀਂ ਦਿੱਤੇ, ਉਹਨਾਂ ਨੂੰ ਹੜਤਾਲ ਕਰਨ ਦਾ ਹੱਕ ਨਹੀਂ। ਕਿਰਤ ਕਾਨੂੰਨ ਹੀ ਖਤਮ ਕਰਤੇ, ਮਨਰੇਗਾ ਖਤਮ ਕਰਤਾ। ਠੀਕ ਹੈ, ਤੇ ਉਹ ਛੋਟੇ ਦਰਮਿਆਨੇ ਵਾਸਤੇ ਉਹ ਕਹਿੰਦੇ ਅਸੀਂ ਕੱਖ ਨਹੀਂ ਰਹਿਣ ਦੇਣਾਗਾ, ਸਭ ਕੁਝ ਉੱਪਰਿਆਂ ਵਾਸਤੇ ਕਰਨਾ ਹੈਗਾ, ਇੱਥੋਂ ਦੇ ਦਲਾਲ ਸਰਮਾਏਦਾਰਾਂ ਵਾਸਤੇ ਤੇ ਜਾਂ ਸਾਮਰਾਜੀ ਮੁਲਕਾਂ ਦੇ ਕੰਪਨੀਆਂ ਵਾਸਤੇ। ਉਸੇ ਦਿਸ਼ਾ 'ਚ ਬੀਜ ਬਿੱਲ ਆ, ਉਸੇ ਦਿਸ਼ਾ 'ਚ ਬਿਜਲੀ ਬਿੱਲ ਆ, ਉਸੇ ਦੇਸ਼ 'ਚ FreeTradeAgreement ਆ। ਲੋਕਾਂ ਤੇ ਜੋਕਾਂ ਦੇ ਦਰਮਿਆਨ ਇੱਕ ਲਾਈਨ ਖਿੱਚੀ ਜਾ ਰਹੀ ਆ। ਲੋਕਾਂ ਨੂੰ ਡਟ ਕੇ ਜੋਕਾਂ ਦੇ ਖਿਲਾਫ ਲੜਨਾ ਚਾਹੀਦਾ।
ਧੰਨਵਾਦ ਬਾਈ।
ਸ਼ੁਕਰੀਆ ਜੀ।